ਸਾਡੇ ਅੱਜ ਜਵਾਨ ਬੱਚੇ ਆ, ਐਨੀਆਂ ਐਨੀਆਂ ਢਿੱਡੀਆਂ ਨਿਕਲੀਆਂ ਆ, ਜਿਹੜੀਆਂ ਬਾਹਾਂ ਉਹ ਆ ਉਂਗਲਾਂ ਵਰਗੀਆਂ, ਐਨੇ ਐਨੇ ਉਹ ਲੱਤਾਂ ਥੱਲਿਓਂ, ਉਹ ਜਵਾਨੀ ਉਹ ਨਜ਼ਰ ਨਹੀਂ ਆਉਂਦੀ। ਉਹ ਕੋਈ ਬੰਦਾ ਤੁਰਦਾ ਹੋਵੇ, ਉਹਨੂੰ ਦੇਖੇ ਨਾ ਤੇ ਉਹ ਜਵਾਨੀ ਕਾਹਦੀ? ਮੇਰੀ ਦੇਖ ਜਵਾਨੀ ਚੰਨਾ, ਮੈਂ ਜਿੱਧਰ ਜਾਵਾਂ ਪਾ ਦਿਆਂ ਬੰਨਾ। ਬੰਦਾ ਤੁਰਿਆ ਜਾਵੇ ਤੇ ਉਹਨੂੰ ਮੁੜ ਕੇ ਨਾ ਦੇਖਣ, ਇਹ ਕੌਣ ਹੈ ਇੱਦਾਂ? ਮੈਂ ਜੀ ਇਹਨਾਂ ਕਿ ਸਾਡੇ ਜਿਹੜੇ ਸ਼ੌਕ ਹੁੰਦੇ ਸੀਗੇ ਕਿ ਸ਼ਾਮ ਦੇ ਵੇਲੇ ਉਹ ਕਬੱਡੀ 'ਚ ਚੱਲ ਜਾਣਾ, ਲੰਬੀ ਛਾਲ ਮਾਰਨੀ, ਇੱਦਾਂ ਦੇ ਸਾਰੇ ਸ਼ੌਕ ਇਕੱਠੇ ਦੇ ਹੋ ਜਾਂਦੇ ਸੀਗੇ। ਰੌੜਾਂ ਬਣੀਆਂ ਹੁੰਦੀਆਂ ਪਿੰਡਾਂ ਦੇ ਵਿੱਚ, ਲਾਗੇ ਖੇਤ ਗੋਡ ਲੈਣਾ ਜਿੱਥੇ ਵੀ ਜੀਅ ਕਰਦਾ। ਸਿਆਣਿਆਂ ਨੇ ਕਹਿਣਾ ਗੋਡੋ ਖੇਤ, ਸਾਨੂੰ ਘੋਲ ਦਿਖਾਓ, ਉਹ ਸਾਨੂੰ ਲਾ ਲੈਂਦੇ ਸੀ। ਹੁਣ ਉਹਨਾਂ ਪਿੰਡਾਂ ਦੇ ਵਿੱਚ ਮੈਂ ਜਾਂਦਾ ਅਤੇ ਕੋਈ ਮੁੰਡਾ ਉੱਥੇ ਖੜ੍ਹਾ ਠੇਕੇ ਦੇ ਉੱਤੇ, ਉਹ ਅੱਡੇ ਬਣੇ ਆ ਠੇਕੇ ਮੇਰੇ ਉੱਥੇ ਗੁਰਦਾਸਪੁਰ ਪਿੰਡ ਆਪਣੇ ਦੀ ਗੱਲ ਦੱਸਦਾ, ਅੱਡੇ ਬਣੇ ਆ ਜਿਹੜੇ ਉਹ ਸ਼ਰਾਬ ਗਲਾਸਾਂ 'ਚ ਪਾ ਪਾ ਕੇ ਦਿੰਦੇ ਆ, ਆਹ ਜਿਹੜੇ ਹੁੰਦੇ ਆ ਸਟੀਲ ਦੇ ਗਲਾਸ, ਕਿ ਇੰਨੇ ਦਾ ਗਲਾਸ ਵੀਹ ਰੁਪਈਏ ਦਾ, ਪਤਾ ਨਹੀਂ ਕਿੰਨੇ ਦਾ। ਅਤੇ ਉਹ ਬਹੁਤ ਹੀ ਆ ਗਿਆ ਦਰਦ ਆਉਂਦਾ ਚੀਜ਼ਾਂ ਸੁਣ ਕੇ ਆਪਣੀ ਜਵਾਨੀ ਦਾ। ਅਤੇ ਉਹ ਇਹ ਵੀ ਆਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਜਦੋਂ ਅਸੀਂ ਜਿਹੜੇ ਖੇਤੀ ਕਰਨ ਵਾਲੇ ਕਿਸਾਨ ਵੀ ਸੀਗੇ, ਕਿਸੇ ਦਾ ਕੋਈ ਪੇਟ ਨਹੀਂ ਕਦੀ ਨਜ਼ਰ ਆਇਆ। ਜਿਹੜਾ ਕੰਮ ਕੁੰਮ ਛੱਡ ਜਾਂਦਾ ਸੀ ਅਤੇ ਉਹਨੂੰ ਲੋਕ ਕਹਿੰਦੇ ਹੁੰਦੇ ਪਿੰਡਾਂ ਵਿੱਚ, ਲੈ ਵੀ ਉਹ ਫਲਾਣਾ ਜੱਟ ਤੇ ਬੜਾ ਸੌਖਾ। ਉਹ ਕਹਿਣਾ ਕਿਹੜੀ ਗੱਲੋਂ ਸੌਖਾ? ਕਹਿਣਾ ਵੀ ਉਹ ਗੋਗੜ ਪੈਂਦੀ ਆ, ਮਤਲਬ ਉਹਦੇ ਬੱਚਿਆਂ ਨੇ ਕੰਮ ਸਾਂਭ ਲੈਣਾ ਅਤੇ ਉਹ ਤਾਂ ਜਿਹੜੇ ਬਜ਼ੁਰਗ ਆ ਭਾਰੇ ਹੁੰਦੇ ਸੀ, ਖਾਣ ਪੀਣ ਲਈ ਚੰਗਾ ਹੁੰਦਾ ਸੀ। ਸਾਡੇ ਅੱਜ ਜਵਾਨ ਬੱਚੇ ਆ, ਐਨੀਆਂ ਐਨੀਆਂ ਢਿੱਡੀਆਂ ਨਿਕਲੀਆਂ ਆ, ਜਿਹੜੀਆਂ ਬਾਹਾਂ ਉਹ ਆ ਉਂਗਲਾਂ ਵਰਗੀਆਂ, ਐਨੇ ਐਨੇ ਉਹ ਲੱਤਾਂ ਥੱਲਿਓਂ, ਉਹ ਜਵਾਨੀ ਉਹ ਨਜ਼ਰ ਨਹੀਂ ਆਉਂਦੀ। ਉਹ ਕਹਿੰਦੇ ਸੀਗੇ ਕਿ ਲਓ ਜੀ, ਗੱਲ ਯਾਦ ਆਈ ਕਿ ਜਵਾਨੀ ਹੋਵੇ, ਜਦੋਂ ਬੰਦਾ ਤੁਰਦਾ ਹੋਵੇ ਉਹਨੂੰ ਦੇਖੇ ਨਾ ਤੇ ਉਹ ਜਵਾਨੀ ਕਾਹਦੀ? ਮੇਰੀ ਦੇਖ ਜਵਾਨੀ ਚੰਨਾ, ਆ ਬੋਲ ਮੈਨੂੰ ਯਾਦ ਆਏ, ਇਹ ਬੜੇ ਲਿਖੇ ਹੋਏ ਆ ਬਹੁਤ ਵੱਡੇ ਉੱਚੇ ਬੰਦੇ ਦੇ, ਬਾਅਦ ਚ ਦੱਸਦਾ। ਮੇਰੀ ਦੇਖ ਜਵਾਨੀ ਚੰਨਾ, ਮੈਂ ਜਿੱਧਰ ਜਾਵਾਂ ਪਾ ਦਿਆਂ ਬੰਨਾ, ਮੇਰੇ ਡੌਲੇ ਜਿਵੇਂ ਜੂਲੇ ਦਾ ਕੰਨਾ, ਮੇਰੇ ਗੇਲੀਆਂ ਵਰਗੇ ਪੱਟ ਤੇ ਮੈਂ ਪੰਜਾਬ ਦਾ ਜੱਟ।
ਵਾਹ ਜੀ ਵਾਹ, ਇਰਸ਼ਾਦ, ਇਰਸ਼ਾਦ ਜੀ।
ਇਹ ਆ ਗੱਲਾਂ 'ਚੋਂ ਗੱਲ ਯਾਦ ਆਉਂਦੀ ਆ, ਬੜੀਆਂ ਗੱਲਾਂ ਇਹੋ ਜਿਹੀਆਂ ਨੇ ਅਤੇ ਬੜਾ ਦੁੱਖ ਆਉਂਦਾ ਜਦੋਂ ਕਿ ਇਹ ਗੱਲਾਂ ਨਹੀਂ, ਉਹ ਜਵਾਨੀ ਕੀ ਹੋਈ ਕਿ ਉਹ ਬੰਦਾ ਤੁਰਿਆ ਜਾਵੇ ਅਤੇ ਉਹਨੂੰ ਮੁੜ ਕੇ ਨਾ ਦੇਖਣ, ਇਹ ਕੌਣ ਹੈ ਇੱਦਾਂ? ਮੈਂ ਜੀ ਇਹਨਾਂ ਗੱਲਾਂ ਦੇ ਵਿੱਚੋਂ ਇਹ ਆਪਣੀ ਉਸਤਤ ਨਹੀਂ, ਇੱਕ ਗੱਲ ਦੱਸਣ ਲੱਗਾ ਕਿ ਮੈਂ ਅਤੇ ਇੱਕ ਤਾਰਾ ਸਿੰਘ ਹੋਣਾ ਦਾ ਹੀ, ਪਿੰਡ ਦਾ ਪ- ਭਲਵਾਨ ਸਿੰਘ ਦਾ ਨਾਂ ਸੀ ਰਾਣਾ ਸਿੰਘ, ਅਸੀਂ ਇੱਕ ਹੋਟਲ 'ਚ ਰਿਹਾ ਕਰਦੇ ਸੀ ਅਤੇ ਅਸੀਂ ਇੱਦਾਂ ਕਿਤੇ ਜਾਣਾ ਆਉਣਾ, ਬਹੁਤੇ ਪੈਸੇ ਨਹੀਂ ਸੀ ਸਾਡੇ ਕੋਲ ਅਤੇ ਹੁਣ ਵੀ ਤੇ ਅਸੀਂ ਉਹ ਮੈਂ ਤਾਂ ਇੰਨਾ ਕੰਜੂਸ ਨਹੀਂ, ਉਹ ਜਿਹੜੇ ਪਿੰਡਾਂ ਦੇ ਬੰਦੇ ਹੁੰਦੇ ਆ, ਮੈਂ ਤਾਂ ਬਚਪਨ ਚਲੋ ਸਿੰਗਾਪੁਰ ਵੀ ਰਿਹਾ। ਅਤੇ ਉਹ ਅਸੀਂ ਇੱਕ ਬੱਸ ਸਟਾਪ ਦੇ ਉੱਤੇ ਖੜ੍ਹੇ ਹੋਏ, ਇਹ ਬੰਬੇ ਦੀ ਗੱਲ ਆ, ਇਹ ਗੱਲ ਸਾਣੀ ਉੱਨੀ ਸੌ ਅਠਾਹਠ ਦੀ ਹੋਊਗੀ।
ਤੇ ਉਹ ਮੈਂ ਬੱਸ ਦੇ ਉੱਤੇ ਖ- ਖੜ੍ਹੇ ਹੋ ਗਏ, ਉਹ ਟੀ ਸ਼ਰਟ ਕਿਤੇ ਕੁਦਰਤੀ ਮੈਂ ਪਾ ਲਈ। ਉਦੋਂ ਅ, ਜਿਹੜੇ ਆ ਅ, ਬਾਜ਼ੂ ਹੁੰਦੇ ਸੀ ਅਠਾਰਾਂ ਇੰਚ ਦੇ ਹੁੰਦੇ ਸੀ, ਤੇ ਉਹ ਫੋਟੋ ਜਿਹੜੀ ਉਦੋਂ ਦੀਆਂ, ਉਦੋਂ ਇੱਦਾਂ ਦਾ ਸਰੀਰ ਹੁੰਦਾ ਸੀ। ਉਹ ਜੀ ਜਦੋਂ ਇਹ ਮੈਂ ਖੜ੍ਹੇ ਹੋਏ, ਸੱਚੀ ਗੱਲ ਆ, ਉਹ ਜਦੋਂ ਅਸੀਂ ਖੜ੍ਹੇ ਹੋਏ ਤੇ ਲੋਕ ਖੜ੍ਹੇ ਹੋ ਗਏ ਕਿ ਇਹ ਕੌਣ ਆ, ਕੌਣ ਆ, ਕਹਾਂ ਜੀ, ਕਿੱਦਾਂ ਜੀ, ਲੰਬੇ ਉੱਚੇ ਸੀਗੇ ਤੇ ਜਵਾਨ ਵੀ ਸੀਗੇ। ਉਹ ਮੈਨੂੰ ਸ਼ਰਮ ਆਵੇ ਤੇ ਮੈਂ ਉਹਨੂੰ ਕਿਹਾ, ਭਾ, ਮੈਂ ਕਿਹਾ, ਭਾਜੀ ਮੈਥੋਂ ਵੱਡੇ ਸੀ, ਮੈਂ ਕਿਹਾ ਗੱਲ ਸੁਣੋ, ਟੈਕਸੀ ਲੈ ਲੈਂਦੇ ਹਾਂ, ਮੈਂ ਟੈਕਸੀ ਦੇ ਪੈਸੇ ਦੇ ਦੂੰ, ਮੈਂ ਮੈਨੂੰ ਸ਼ਰਮ ਆਉਂਦੀ ਤੇ ਉਹ ਮਤਲਬ ਆਈ ਵਾਸ ਫੀਲਿੰਗ ਨਰਵਸ। ਤੋ ਇਹੋ ਜਿਹੀ ਜਵਾਨੀ, ਉਹ ਜਵਾਨੀ ਕਾਹਦੀ ਜਦੋਂ ਕੋਈ ਲੋਕ ਐ ਮੁੜ ਕੇ ਨਾ ਦੇਖਣਾ, ਕੌਣ ਜਾਂਦਾ ਬਈ।
ਚਿੱਟੇ।